ਜਿਹੜੀ ਮੈਂ ਗੱਲਬਾਤ ਹੁਣ ਕਰਨ ਲੱਗੀ ਆ ਨਾ, ਇਹ ਸਭ ਤੇ ਸਮਝ ਨਹੀਂ ਆਉਣੀ। ਸੋ ਜੇ ਤੁਹਾਨੂੰ ਸਮਝ ਨਹੀਂ ਆ ਰਹੀ, ਜਾਂ ਦੁਬਾਰਾ ਸੁਣ ਲਓ, ਜਾਂ ਮੇਬੀ ਤੁਹਾਡੇ ਵਾਸਤੇ ਇਹ ਕਨਵਰਸੇਸ਼ਨ ਹੈ ਨਹੀਂ ਗੀ, ਕਿਉਂਕਿ ਸਾਰੇ ਵਾਸਤੇ ਹੈ ਨਹੀਂ ਗੀ ਨਾ ਕਨਵਰਸੇਸ਼ਨ। ਸੋ ਗੱਲਬਾਤ ਇਹ ਹੈ ਕਿ three D, four D and five D। ਜੀ ਜੀ ਜਿਹੜੀ ਧਰਤੀ ਹੈਗੀ ਹੈ, ਉਹ ਕੱਲੀ three D ਨਹੀਂ ਹੈਗੀ। three D ਜਿਨ੍ਹਾਂ ਵਾਸਤੇ ਹੈਗੀ ਹੈ, ਉਹ ਸਾਰੇ ਉਹ ਨੇ ਜਿਹੜੇ ਗੁੱਸੇ, ਗਿਲੇ, ਨਾਰਾਜ਼ਗੀਆਂ, ਜੈਲਸੀ, ਗੰਦਾ ਬੋਲਣਾ, ਗਾਲਾਂ ਕੱਢਣੀਆਂ, ਅਬਿਊਜ਼ ਕਰਨਾ, ਜਾਨਵਰ ਖਾਣੇ, ਉੱਥੇ ਬੈਠੇ ਹੋਏ ਨੇ। ਜਿਹੜੇ ਲੋਕ ਉਹ ਤੋਂ ਅੱਗੇ ਵੱਧਦੇ ਨੇ, ਜਾਨਵਰ ਖਾਣੇ ਬੰਦ ਕਰਦੇ ਨੇ, ਆਪਣੀ ਫ੍ਰੀਕੁਐਂਸੀ ਤੇ ਕੰਮ ਕਰਦੇ ਨੇ, ਐਨਰਜੀ ਤੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਐਨਰਜੀ ਦਾ ਪਤਾ ਲੱਗਦਾ, ਭਾਵ ਸਿਰਫ ਹੱਥ ਸੌਫਟਲੀ ਰਬ ਕਰਕੇ ਤੁਹਾਡੇ ਹੱਥਾਂ ਦੇ ਵਿੱਚ ਵੀ ਐਨਰਜੀ ਆ ਜਾਂਦੀ ਹੈ। ਕਿਉਂ? ਤੁਹਾਡੇ ਹੱਥਾਂ ਦੇ ਵਿੱਚ ਵੀ ਐਨਰਜੀ ਸੈਂਟਰਸ ਨੇ, ਸਾਡੀ ਸਾਰੀ ਬਾਡੀ ਵਿੱਚ ਐਨਰਜੀ ਸੈਂਟਰ ਨੇ, ਸਾਡੇ ਆਲੇ ਦੁਆਲੇ ਐਨਰਜੀ ਸੈਂਟਰ ਨੇ, ਸਾਡੇ ਆਲੇ ਦੁਆਲੇ ਸਾਡਾ ਔਰਾ ਆ, ਸਾਡਾ ਔਰਿਕ ਫੀਲਡ ਹੈ ਜੀ। ਐਨਰਜੀ ਜਿਉਂ-ਜਿਉਂ ਅਸੀਂ four D, ਉਸ ਤੋਂ ਬਾਅਦ five D, ਤੇ ਕੱਲਾ five D ਤੇ ਵੈਸੇ ਗੱਲ ਨਹੀਂ ਮੁੱਕਦੀ, ਪਰ ਹਾਲੇ five D ਤੱਕ ਹੀ ਬਹੁਤ ਹੈ ਤੁਹਾਡੇ ਵਾਸਤੇ, ਕਿਉਂਕਿ ਜੇ ਮੈਂ five D ਤੋਂ ਅੱਗੇ ਛੇ, ਸੱਤ, ਅੱਠ ਅੱਗੇ ਦੀ ਅੱਗੇ ਜਾਣ ਲੱਗੀ, ਤੁਹਾਡੇ ਵਾਸਤੇ ਬਹੁਤ ਕਨਫਿਊਜ਼ਿੰਗ ਹੋ ਜਾਣਾ। ਪਰ ਗੱਲ ਸਿਰਫ ਇੰਨੀ ਹੈਗੀ ਹੈ ਕਿ ਤੁਸੀਂ ਆਪਣੀ ਐਨਰਜੀ ਨੂੰ ਰੇਜ਼ ਕਰ ਸਕਦੇ ਹੋ। ਕਿਵੇਂ ਕਰ ਸਕਦੇ ਹੋ? ਸਾਡੇ ਲਾਈਵਸ ਦੇ ਵਿੱਚ ਆਇਆ ਕਰੋ, ਆਪਾਂ ਇਹ ਗੱਲਬਾਤ ਕਰਦੇ ਹੁੰਦੇ ਆ ਔਰ ਇਸ ਸੀਰੀਜ਼ ਦੇ ਵਿੱਚ ਗੱਲਬਾਤ ਦੇ ਉੱਤੇ ਉਡੀਕ ਕਰਿਓ, ਕਿਉਂਕਿ ਮੈਂ ਇਹਦੇ ਉੱਤੇ ਤੁਹਾਡੇ ਨਾਲ ਹੋਰ ਗੱਲਬਾਤ ਜ਼ਰੂਰ ਕਰਾਂਗੀ, ਐਬਸੋਲੂਟਲੀ, ਤੇ ਟਾਈਮ ਲਾਈਨਸ ਦੇ ਬਾਰੇ ਵਿੱਚ ਵੀ। ਸੋ ਉਡੀਕ ਕਰੋ, ਆਪਾਂ ਜਲਦੀ ਗੱਲਬਾਤ ਕਰਦੇ ਹਾਂ।